ਤੁਹਾਡੇ ਅਸੀਂ ਦੰਦ ਦੇਖ ਰਹੇ ਹਾਂ, ਦੰਦ ਵੀ ਮੇਰੇ ਹਿਸਾਬ ਨਾਲ ਹੁਣ ਤਾਂ ਹੈ ਨਹੀਂਗੇ।
ਨਿਕਲ ਗਏ ਜੀ ਚਾਰ ਕੁ ਨੇ ਹੁਣ ਤਾਂ ਦੰਦ। ਤੇ ਮੇਰੀ ਉਮਰ ਬਾਬਾ ਜੀ 95 ਸਾਲ ਦੀ ਆ।
95 ਸਾਲ ਉਮਰ ਹੈ।
ਹਾਂਜੀ।
ਅੱਜ ਕੱਲ ਸਾਡੇ ਵਰਗੇ ਨੌਜਵਾਨ ਰਜਾਈਆਂ 'ਚ ਨਹੀਂ ਨਿਕਲਦੇ, ਚਲੋ ਕਰ ਲਾਂਗੇ ਅੱਜ ਦਾ ਕੰਮ, ਹਫ਼ਤੇ ਬਾਅਦ ਪੈ ਜਾਂਦੇ ਨੇ। ਤੇ ਤੁਸੀਂ ਕਿੰਨੇ ਵਜੇ ਸਵੇਰੇ ਫਿਰ ਉੱਠ ਜਾਂਦੇ ਜੀ?
ਬਾਬਾ ਜੀ ਮੈਂ 2 ਵਜੇ ਉੱਠਦਾ।
ਸਵੇਰੇ 2 ਵਜੇ?
2 ਵਜੇ ਉੱਠ ਕੇ ਟੈਂਕੀ ਦੇ ਪਾਣੀ ਨਾਲ ਇਸ਼ਨਾਨ ਕਰਕੇ, ਫਿਰ ਨਿਤਨੇਮ ਕਰਕੇ ਮੈਂ ਸਵੇਰੇ 7 ਵਜੇ ਗੱਡੀ ਕੱਢਦਾ।
2 ਵਜੇ ਉੱਠ ਕੇ ਟੈਂਕੀ ਦਾ ਪਾਣੀ ਤਾਂ ਬਰਫ਼ ਤਰ੍ਹਾਂ ਹੁੰਦਾ ਅੱਜ ਦੇ ਸਮੇਂ ਵਿੱਚ, ਕਿਤੇ ਉਹ ਤਾਂ ਨਹੀਂ ਕਿ ਤੁਸੀਂ ਕਹਿ ਰਹੇ, ਝੂਠ ਤਾਂ ਨਹੀਂ ਹੈ ਇਸ ਗੱਲ 'ਚ?
ਕਿਸੇ ਬਾਬਾ ਜੀ ਚਾਹੇ ਬਰਫ਼ ਜੰਮੀ ਹੋਵੇ, ਮੈਂ ਜਿੱਥੇ ਮਰਜ਼ੀ ਚਲਿਆ ਜਾਵਾਂ, ਕਿਤੇ ਹਿਮਾਚਲ 'ਚ ਚਲਿਆ ਜਾਵਾਂ, ਉੱਥੇ ਵੀ ਬਰਫ਼ ਜੰਮੀ ਵਾਲੇ ਪਾਣੀ ਨਾਲ ਹੀ ਨਹਾ ਦੇਣਾ।
ਅੱਛਾ।
ਸਰੀਰ ਇਹੋ ਜਿਹਾ, ਮਾਲਕ ਦੀ, ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਆਪਣੇ ਤੇ ਮਹਾਰਾਜ ਦੀ।
ਅੱਛਾ ਜੀ।
50 ਸਾਲ ਹੋ ਗਏ ਬਾਬਾ ਜੀ। ਪਹਿਲਾਂ ਮੈਂ 11 ਸਾਲ ਮਿਲਟਰੀ ਸਰਵਿਸ ਕਰਕੇ ਆਇਆ। ਮੈਂ ਦੋ ਲੜਾਈਆਂ ਲੜੀਆਂ 65 ਦੀ ਔਰ 71 ਦੀ।
ਛਕਣ ਤੋਂ ਬਾਅਦ ਕੋਈ ਸ਼ਕਤੀ ਅੰਦਰੋਂ ਪੈਦਾ ਹੋਈ ਕਿਸ ਤਰ੍ਹਾਂ? ਜਿਵੇਂ ਹੁਣ ਤੁਸੀਂ ਇੰਨੀ ਉਮਰ ਦੇ ਵਿੱਚ ਆਟੋ ਰਿਕਸ਼ਾ ਚਲਾ ਰਹੇ ਹੋ ਤੇ ਅੱਖਾਂ ਦਾ ਵੀ ਬੜਾ ਜ਼ਰੂਰਤ ਹੁੰਦੀ ਹੈ ਇੰਨੀਆਂ ਟਾਈਮ।
ਬਾਬਾ ਜੀ ਐ ਹੈ ਕਿ ਜੋ ਪਰਮੇਸ਼ਰ ਮਾਲਕ ਨੂੰ ਆਪਣਾ ਬਣਾ ਲੈਂਦਾ ਨਾ ਜਿਹੜਾ, ਉਹਨੂੰ ਮਾਲਕ ਆਪਣੇ ਆਪ ਹੀ ਸਹਾਰਾ ਦਿੰਦਾ। ਉਹ ਹਾਜ਼ਰ ਨਾਜ਼ਰ ਰਹਿੰਦੇ ਨੇ ਮਹਾਰਾਜ।
ਦਾਦੇ ਪੋਤਰੇ ਵੀ ਪੋਤੇ ਵੀ ਹੋਣਗੇ, ਉਹ ਵੀ ਕਹਿੰਦੇ ਹੋਣਗੇ ਬਾਪੂ ਹੁਣ ਤੂੰ ਰਹਿਣ ਦੇ, ਨਾ ਚੱਕਿਆ ਕਰ ਕਿਸੇ ਵਿੱਚ ਨਾ ਐਨ ਜਾ ਕੇ ਠੋਕਦੇ ਕਿਤੇ ਵੀ ਨਾ।
ਪੋਤੇ ਵੀ ਨੇ ਜੀ। ਬਾਬਾ ਜੀ ਉਹ ਤਾਂ ਕਹਿੰਦੇ ਨੇ, ਪਰ ਮੈਂ ਕਿਵੇਂ ਬਹਿ ਜਾ? ਮੈਨੂੰ ਮਾਲਕ ਦਾ ਹੁਕਮ ਹੈ, ਪਰਮੇਸ਼ਰ ਦਾ ਹੁਕਮ ਹੈ ਵੀ ਕਿਰਤ ਕਰਕੇ ਪ੍ਰਸ਼ਾਦਾ ਛਕਣਾ। ਬਾਬਾ ਜੀ ਪਤਾ ਕੀ ਹੈ, ਅੱਜ ਕੱਲ੍ਹ ਦੇ ਨਵੇਂ ਮੁੰਡੇ ਨੇ ਨਸ਼ਿਆਂ ਦੇ ਮਗਰ ਲੱਗੇ ਹੋਏ ਨੇ। ਜਿਹੜਾ ਨਸ਼ੇ 'ਚ ਲੱਗ ਗਿਆ ਬਾਬਾ ਜੀ, ਉਹਦੀ ਜ਼ਿੰਦਗੀ ਬਰਬਾਦ ਆ, ਉਹਦੀ ਵੀ ਬਰਬਾਦ ਆ, ਉਹਦੇ ਟੱਬਰ ਦੀ ਵੀ ਬਰਬਾਦ ਆ। ਅਸੀਂ ਤਾਂ ਮੈਂ ਬਹੁਤ ਜਿੰਨੇ ਮੇਰੀ ਗੱਡੀ 'ਚ ਕੋਈ ਨੌਜਵਾਨ ਬਹਿ ਜਾਂਦੇ ਨੇ ਨਾ, ਮੈਂ ਉਹਨੂੰ ਇਹੀ ਸਿੱਖਿਆ ਦਿੰਦਾ ਵੀ ਉਹ ਨਸ਼ਿਆਂ ਤੋਂ ਬਚੋ, ਬਰਬਾਦੀ ਆ ਇਹ। ਵੀ ਬਿਲਕੁਲ ਨਿਰੋਧ ਆ। ਮੈਨੂੰ 20 ਸਾਲ ਹੋ ਗਏ ਹੋਣਗੇ ਬੁਖਾਰ ਚੜ੍ਹੇ ਨੂੰ, ਮੈਨੂੰ ਕਦੇ ਬੁਖਾਰ ਨਹੀਂ ਚੜ੍ਹਿਆ। ਆਹ ਠੰਡ ਤੇ ਲੰਘ ਗਈ, ਕਦੇ ਸਵਾਲ ਹੀ ਨਹੀਂ ਪੈਦਾ, ਕਦੇ ਸਿਰ ਨਹੀਂ ਦੁਖਿਆ, ਕਦੇ ਗੋਲੀ ਨਹੀਂ ਖਾਧੀ ਡਾਕਟਰ ਤੋਂ ਲੈ ਕੇ।
Daily Post Punjabi ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ, ਮੈਂ ਸੰਦੀਪ ਕੰਬੋਜ। ਸਰਦੀ ਪੂਰੀ ਜੋਰਾਂ ਸ਼ੋਰਾਂ ਤੇ ਹੈਗੀ ਹੈ, ਤਾਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਅਸੀਂ ਸੋਚਦੇ ਹਾਂ ਕੰਮ ਕਰੀਏ ਜਾਂ ਨਾ ਕਰੀਏ, ਇਸ ਨੂੰ ਲੈ ਕੇ ਅਸੀਂ ਰਜਾਈਆਂ 'ਚ ਵੜੇ ਰਹਿੰਦੇ ਹਾਂ। ਪਰ ਅੱਜ ਅਸੀਂ ਤੁਹਾਨੂੰ ਅਜਿਹੇ ਸ਼ਖਸ ਨਾਲ ਮਿਲਵਾਉਣ ਜਾ ਰਹੇ ਹਾਂ ਜਿਨ੍ਹਾਂ ਦੀ ਉਮਰ ਵੀ ਉਹ ਜ਼ਬਾਨੀ ਦੱਸਣਗੇ, 80, 85 ਜਾਂ 90 ਸਾਲ ਉਮਰ ਹੈਗੀ ਹੈ ਤੇ ਆਟੋ ਰਿਕਸ਼ਾ ਚਲਾਉਂਦੇ ਚੰਡੀਗੜ੍ਹ ਜਾਂ ਮੋਹਾਲੀ ਦੀਆਂ ਸੜਕਾਂ ਤੇ, ਤੇ ਗੱਲ ਤਾਂ ਵੱਡੀ ਇਹ ਹੈਗੀ, ਇੰਨੀ ਸਰਦੀ ਦੇ ਵਿੱਚ ਸਾਡੇ ਨਾਲ nihang singh ਹੈਗੇ ਨੇ, ਪੂਰੇ nihang singh ਦਾ ਬਾਣਾ ਪਾ ਕੇ ਹਮੇਸ਼ਾ ਰਹਿੰਦੇ ਨੇ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਮੈਂ ਕਿਹਾ ਵੀ nihang singh ਦੇ ਬਾਣੇ ਵਿੱਚ ਤੇ ਵਾਹਿਗੁਰੂ ਜੀ ਦਾ ਸਭ ਤੋਂ ਪਹਿਲਾਂ ਨਾਮ ਕੀ ਹੈਗਾ ਤੇ ਕਦੋਂ ਤੋਂ ਤੁਸੀਂ ਆਟੋ ਰਿਕਸ਼ਾ ਚਲਾ ਰਹੇ ਹੋ?
ਬਾਬਾ ਜੀ ਮੈਨੂੰ ਹੋ ਗਏ 10-12 ਸਾਲ।
ਜੀ।
ਹਾਂ।
ਤੇ ਬਾਬਾ ਜੀ ਤੁਹਾਡੀ ਉਮਰ ਕਿੰਨੀ ਹੈਗੀ ਹੈ? ਜਿਸ ਹਿਸਾਬ ਨਾਲ ਤੁਸੀਂ ਤੁਹਾਡੇ ਅਸੀਂ ਦੰਦ ਦੇਖ ਰਹੇ ਹਾਂ, ਦੰਦ ਮੇਰੇ ਹਿਸਾਬ ਨਾਲ ਹੁਣ ਤਾਂ ਹੈ ਨਹੀਂਗੇ।
ਨਿਕਲ ਗਏ ਜੀ ਚਾਰ ਕਨੇ ਹੁਣ ਤਾਂ ਦੰਦ, ਤੇ ਮੇਰੀ ਉਮਰ ਬਾਬਾ ਜੀ 95 ਸਾਲ ਦੀ ਆ।
ਹਾਂ ਹਾਂ। 95 ਸਾਲ ਉਮਰ ਹੈ।
ਹਾਂਜੀ।
ਤੇ ਬਾਬਾ ਜੀ ਇੰਨੀ ਠੰਡ ਹੈਗੀ ਹੈ ਤੇ ਅੱਜ ਕੱਲ ਸਾਡੇ ਵਰਗੇ ਨੌਜਵਾਨ ਰਜਾਈਆਂ 'ਚ ਨਹੀਂ ਨਿਕਲਦੇ, ਚਲੋ ਕਰ ਲਾਂਗੇ ਅੱਜ ਦਾ ਕੰਮ, ਹਫ਼ਤੇ ਬਾਅਦ ਪੈ ਜਾਂਦੇ ਨੇ। ਤੇ ਤੁਸੀਂ ਕਿੰਨੇ ਵਜੇ ਸਵੇਰੇ ਫਿਰ ਉੱਠ ਜਾਂਦੇ ਜੀ?
ਬਾਬਾ ਜੀ ਮੈਂ 2 ਵਜੇ ਉੱਠਦਾ।
ਸਵੇਰੇ 2 ਵਜੇ?
2 ਵਜੇ ਉੱਠ ਕੇ ਟੈਂਕੀ ਦੇ ਪਾਣੀ ਨਾਲ ਇਸ਼ਨਾਨ ਕਰਕੇ, ਫਿਰ ਨਿਤਨੇਮ ਕਰਕੇ ਮੈਂ ਸਵੇਰੇ 7 ਵਜੇ ਗੱਡੀ ਕੱਢਦਾ।
ਬਾਬਾ ਜੀ ਸਵੇਰੇ 2 ਵਜੇ ਉੱਠ ਕੇ ਟੈਂਕੀ ਦਾ ਪਾਣੀ ਤਾਂ ਬਰਫ਼ ਤਰ੍ਹਾਂ ਹੁੰਦਾ ਅੱਜ ਦੇ ਸਮੇਂ ਵਿੱਚ, ਕਿਤੇ ਉਹ ਤਾਂ ਨਹੀਂ ਕਿ ਤੁਸੀਂ ਕਹਿ ਰਹੇ, ਝੂਠ ਤਾਂ ਨਹੀਂ ਹੈਗਾ ਇਸ ਗੱਲ 'ਚ?
ਮੈਂ ਕਿਹਾ ਚਾਹੇ ਕਿਸੇ ਬਾਬਾ ਜੀ ਚਾਹੇ ਬਰਫ਼ ਜੰਮੀ ਹੋਵੇ, ਮੈਂ ਜਿੱਥੇ ਮਰਜ਼ੀ ਚਲਿਆ ਜਾਵਾਂ, ਕਿਤੇ ਹਿਮਾਚਲ 'ਚ ਚਲਿਆ ਜਾਵਾਂ, ਉੱਥੇ ਵੀ ਬਰਫ਼ ਜੰਮੀ ਵਾਲੇ ਪਾਣੀ ਨਾਲ ਇਹਨਾਂ ਦੇਣਾ।
ਅੱਛਾ। ਹੂੰ। ਅੱਛਾ ਜੀ।
ਸਰੀਰ ਹੀ ਇਹੋ ਜਿਹਾ, ਮਾਲਕ ਦੀ ਵਾਹਿਗੁਰੂ ਸੱਚੇ ਪਾਤਸ਼ਾਹ ਦੀ ਬੜੀ ਕਿਰਪਾ ਆਪਣੇ ਤੇ ਮਹਾਰਾਜ ਦੀ।
ਅੱਛਾ ਜੀ।
50 ਸਾਲ ਹੋ ਗਏ ਬਾਬਾ ਜੀ। ਪਹਿਲਾਂ ਮੈਂ 11 ਸਾਲ ਮਿਲਟਰੀ ਸਰਵਿਸ ਕਰਕੇ ਆਇਆ।
ਅੱਛਾ ਜੀ।
ਮੈਂ 2 ਲੜਾਈਆਂ ਲੜੀਆਂ, 65 ਦੀ ਔਰ 71 ਦੀ।
ਜੀ ਜੀ ਜੀ।
ਪੈਨਸ਼ਨ ਮੈਨੂੰ ਕੋਈ ਨਹੀਂ ਗੌਰਮੈਂਟ ਨੇ ਦਿੱਤੀ।
ਜੀ ਜੀ।
ਤੇ ਉਦੋਂ ਬਾਅਦ ਬਾਬਾ ਜੀ ਮੈਨੂੰ 71 ਦੇ ਵਿੱਚ ਮੈਂ ਆ ਕੇ ਇਹ ਬਾਣਾ ਪਾਇਆ।
ਬਾਣਾ ਪਾਇਆ।
ਹਾਂਜੀ। ਮੈਂ ਵੀ ਸਰਦਾਰ ਸੀ, ਫੌਜ 'ਚ ਵੀ ਸਰਦਾਰ ਸੀ।
ਅੱਛਾ। ਅੱਛਾ।
ਤੇ ਮੈਂ ਇਹ ਬਾਣਾ ਆ ਕੇ ਸਨ 71 ਚ ਪਾਇਆ ਜੀ।
ਮਤਲਬ ਬਾਣਾ ਪਾਇਆ ਤੇ ਫਿਰ ਉਸ ਤੋਂ ਬਾਅਦ ਤੁਸੀਂ ਅੰਮ੍ਰਿਤ ਛਕ ਲਿਆ।
ਅੰਮ੍ਰਿਤ ਛਕਿਆ, ਅੰਮ੍ਰਿਤ ਛਕ ਕੇ।
ਅੰਮ੍ਰਿਤ ਛਕਣ ਤੋਂ ਬਾਅਦ ਕੋਈ ਸ਼ਕਤੀ ਅੰਦਰੋਂ ਪੈਦਾ ਹੋਈ ਕਿਸ ਤਰ੍ਹਾਂ? ਜਿਵੇਂ ਹੁਣ ਤੁਸੀਂ ਇੰਨੀ ਉਮਰ ਦੇ ਵਿੱਚ ਆਟੋ ਰਿਕਸ਼ਾ ਚਲਾ ਰਹੇ ਹੋ ਤੇ ਅੱਖਾਂ ਦਾ ਵੀ ਬੜਾ ਜ਼ਰੂਰਤ ਹੁੰਦੀ ਹੈ ਇੰਨੀਆਂ ਟ੍ਰੈਫਿਕ।
ਬਾਬਾ ਜੀ ਐ ਹੈ ਕਿ ਜੋ ਪਰਮੇਸ਼ਰ ਮਾਲਕ ਨੂੰ ਆਪਣਾ ਬਣਾ ਲੈਂਦਾ ਨਾ ਜਿਹੜਾ, ਉਹਨੂੰ ਮਾਲਕ ਆਪਣੇ ਆਪ ਹੀ ਸਹਾਰਾ ਦਿੰਦਾ।
ਹਾਂ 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 ਹਾਂ
ਉਹ ਹਾਜ਼ਰ ਨਾਜ਼ਰ ਰਹਿੰਦੇ ਨੇ ਮਹਾਰਾਜ, ਸਹਾਰਾ ਦਿੰਦੇ ਨੇ ਉਹ।
ਹਾਂ ਹਾਂ। ਅੱਛਾ।
ਹਾਂਜੀ, ਇਹ ਨਹੀਂ ਹੈਗਾ ਵੀ ਮਹਾਰਾਜ ਨੂੰ ਮੱਥਾ ਟੇਕ ਲਿਆ ਕਿ ਐਵੇਂ ਦੂਰੋਂ ਦੂਰੋਂ।
ਹਾਂ ਹਾਂ।
ਬਾਬਾ ਜੀ ਮਨੋਂ ਅੰਦਰੋਂ ਮਹਾਰਾਜ ਦੇ ਪਰਮੇਸ਼ਰ ਨੂੰ ਕਹਿੰਦਾ, ਵਾਹਿਗੁਰੂ ਸੱਚੇ ਪਾਤਸ਼ਾਹ ਮੇਰਾ ਤਾਂ ਤੂੰ ਹੀ ਆ, ਹੋਰ ਮੇਰਾ ਕੋਈ ਨਹੀਂ ਹੈਗਾ।
ਮਤਲਬ ਜਿਹੜੀ ਅੰਦਰੋਂ ਸ਼ਕਤੀ ਹੈਗੀ ਹੈ, ਅਸੀਂ ਜੇਕਰ ਸੱਚੇ ਦਿਲੋਂ, ਜਿਵੇਂ ਧੰਨੇ ਜੱਟ ਨੇ ਪੱਥਰ 'ਚ ਰੱਬ ਲੱਭ ਲਿਆ ਸੀ, ਅਸੀਂ ਜੇਕਰ ਦਿਲੋਂ ਸ਼ਕਤੀ ਹੋਵੇਗੀ ਤਾਂ ਫੇਰ ਹੀ ਸਾਰਾ ਕੁਝ ਹੋ ਪਾਏਗਾ।
ਹਾਂਜੀ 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 ਬਾਬਾ ਜੀ ਮੇਰੀ ਮਨੋਂ ਅੰਦਰੋਂ ਤਨ ਹੈ।
ਹਾਂ ਹਾਂ
ਮੈਨੂੰ 40 ਸਾਲ ਹੋ ਗਏ ਬਾਬਾ ਜੀ, 50 ਸਾਲਾਂ ਸਨ 71 ਦਾ ਬਾਣਾ ਪਾਇਆ ਹੋਇਆ।
ਹਾਂ।
ਜਿੱਦਾਂ ਮੈਂ ਮਹਾਰਾਜ ਪਰਮੇਸ਼ਰ ਨੂੰ ਮੰਨਦਾ, ਮੈਂ ਆਪਣੇ ਅੰਦਰੋਂ ਮਨੋਂ ਮੰਨਦਾ ਕਿ ਮੇਰਾ ਹੈ ਉਹ ਹੀ, ਹੋਰ ਕੋਈ ਨਹੀਂ ਹੈ।
ਬਾਬਾ ਜੀ ਤੁਸੀਂ ਦਮਾਲਾ ਸਾਹਿਬ ਵੀ ਬੜਾ ਸੋਹਣਾ ਸਜਾਇਆ ਤੇ ਸਵੇਰੇ ਸਵੇਰੇ ਉੱਠ ਕੇ ਫਿਰ ਤੁਸੀਂ ਕੰਮ ਤੇ ਕਿੰਨੇ ਵਜੇ ਨਿਕਲਦੇ ਹੋ ਤੇ ਦਿਨਚਰਿਆ ਕੀ ਰਹਿੰਦੀ ਹੈ ਫਿਰ?
ਬਾਬਾ ਜੀ ਮੈਂ 7 ਵਜੇ ਨਿਕਲਣਾ।
ਹਾਂ।
ਮੈਂ 3 ਵਜੇ ਨੂੰ ਦਮਾਲਾ ਸਜਾ ਕੇ ਗੁਰੂ ਘਰ ਮੱਥਾ ਟੇਕ ਕੇ ਆਉਣਾ, ਤੇ ਮੱਥਾ ਟੇਕ ਕੇ ਆ ਕੇ ਫਿਰ ਮੈਂ ਆਪਣੀ ਚਾਹ ਬਣਾਉਣਾ।
ਅੱਛਾ।
ਮੈਂ ਆਪਣੀ ਚਾਹ ਬਣਾ ਕੇ ਆਪ ਪੀ ਕੇ ਫਿਰ ਮੈਂ ਘਰੋਂ ਗੱਡੀ ਧੋ ਕੇ, ਸਮਾਰ ਕੇ, ਸਾਫ਼ ਕਰਕੇ ਗੱਡੀ, ਫੇਰ ਮੈਂ ਉੱਥੋਂ ਗੱਡੀ ਲੈ ਕੇ 7 ਵਜੇ ਮੈਂ ਘਰੋਂ ਨਿਕਲਦਾ।
ਅੱਛਾ। ਦਾਦੇ ਪੋਤਰੇ ਵੀ, ਪੋਤੇ ਵੀ ਹੋਣਗੇ?
ਪੋਤੇ ਵੀ ਨੇ ਜੀ।
ਉਹ ਵੀ ਕਹਿੰਦੇ ਹੋਣਗੇ, ਬਾਪੂ ਹੁਣ ਤੂੰ ਰਹਿਣ ਦੇ, ਨਾ ਚੱਕਿਆ ਕਰ ਕਿਸੇ ਵਿੱਚ, ਨਾ ਐਨ ਜਾ ਕੇ ਠੋਕ ਦੇ ਕਿਤੇ ਵੀ ਇਹਨਾਂ।
ਬਾਬਾ ਜੀ, ਉਹ ਤਾਂ ਕਹਿੰਦੇ ਨੇ, ਪਰ ਮੈਂ ਕਿਵੇਂ ਬਹਿ ਜਾ?
ਹਾਂ ਹਾਂ ਹਾਂ,
ਮੈਨੂੰ ਮਾਲਕ ਦਾ ਹੁਕਮ ਹੈ, ਪਰਮੇਸ਼ਰ ਦਾ ਹੁਕਮ ਹੈ ਵੀ ਕਿਰਤ ਕਰਕੇ ਪ੍ਰਸ਼ਾਦਾ ਛਕਣਾ।
ਕਿਰਤ ਕਰਕੇ ਛਕਣਾ।
ਹਾਂਜੀ।
ਬਾਬਾ ਜੀ, ਅਸੀਂ ਅੱਜ ਕੱਲ੍ਹ ਦੇ ਨੌਜਵਾਨਾਂ ਦੀ ਗੱਲ ਕਰੀਏ, ਗਲਤ ਰਸਤਾ ਚੁਣ ਰਹੇ ਨੇ ਨੌਜਵਾਨ, ਸ਼ਾਰਟਕਟ ਰਸਤੇ ਰਾਹੀਂ ਅਸੀਂ ਕਈ ਜਗ੍ਹਾ ਤੇ ਦੇਖਦੇ ਹਾਂ, ਕਈ ਨਸ਼ੇ ਦੇ ਹਾਲਤਾਂ ਵਿੱਚ ਮਿਲਦੇ ਨੇ, ਤੇ ਉਹ ਉਹਨਾਂ ਵਾਸਤੇ ਬੜੀ ਵੱਡੀ ਸੇਧ ਹੈਗੀ, ਤੁਸੀਂ ਇੰਨੀ ਉਮਰ ਦੇ ਵਿੱਚ ਮਿਹਨਤ ਕਰ ਰਹੇ ਹੋ।
ਬਾਬਾ ਜੀ, ਬਾਬਾ ਜੀ, ਪਤਾ ਕੀ ਆ, ਅੱਜ ਕੱਲ੍ਹ ਦੇ ਨਵੇਂ ਮੁੰਡੇ ਨੇ ਨਸ਼ਿਆਂ ਦੇ ਮਗਰ ਲੱਗੇ ਹੋਏ ਨੇ। ਜਿਹੜਾ ਨਸ਼ੇ 'ਚ ਲੱਗ ਗਿਆ ਬਾਬਾ ਜੀ, ਉਹਦੀ ਜ਼ਿੰਦਗੀ ਬਰਬਾਦ ਆ, ਉਹਦੀ ਵੀ ਬਰਬਾਦ ਆ, ਉਹਦੇ ਟੱਬਰ ਦੀ ਵੀ ਬਰਬਾਦ ਆ। ਅਸੀਂ ਤਾਂ ਮੈਂ ਬਹੁਤ ਜਿੰਨੇ ਮੇਰੀ ਗੱਡੀ 'ਚ ਕੋਈ ਨੌਜਵਾਨ ਬਹਿ ਜਾਂਦੇ ਨੇ ਨਾ, ਮੈਂ ਉਹਨੂੰ ਇਹੀ ਸਿੱਖਿਆ ਦਿੰਦਾ ਵੀ ਉਹ ਨਸ਼ਿਆਂ ਤੋਂ ਬਚੋ, ਬਰਬਾਦੀ ਆ ਇਹ, ਤੇਰੇ ਬੱਚਿਆਂ ਦੀ ਵੀ ਬਰਬਾਦੀ ਆ, ਤੇਰੀ ਵੀ ਬਰਬਾਦੀ ਆ, ਇਹ ਨਸ਼ਿਆਂ ਤੋਂ ਬਚ ਕੇ ਰਹੋ।
ਬਚ ਜਾਓ।
ਜਿਹੜਾ ਤਾਂ ਕੋਈ ਕਹਿ ਦਿੰਦਾ ਵੀ ਬਾਬਾ ਜੀ ਰਿਵਾਜ ਤੇ ਨਹੀਂ ਪੀਂਦੇ, ਬਹੁਤ ਨੇ ਛੱਡੇ ਨੇ, ਬਹੁਤ ਨੇ ਨਸ਼ੇ ਛੱਡੇ ਨੇ, ਮਿਲੇ ਨੇ ਮੈਨੂੰ ਦੁਬਾਰਾ ਵੀ, ਕਹਿੰਦੇ ਬਾਬਾ ਜੀ ਬਹੁਤ ਕਿਰਪਾ ਹੋ ਗਈ ਸਾਡੇ ਤੇ, ਅਸੀਂ ਤਾਂ ਹਟ ਗਏ ਇਹਨਾਂ ਤੇ ਹੁਣ।
ਅੱਛਾ ਅੱਛਾ ਅੱਛਾ। ਬਾਬਾ ਜੀ, ਜਦੋਂ ਤੁਸੀਂ ਫਿਰ ਤੁਹਾਡੇ ਨਾਲ ਜਦੋਂ ਸਵਾਰੀਆਂ ਬਹਿੰਦੀਆਂ ਨੇ, ਚਲੋ ਅੱਜ ਠੰਡ ਕਰਕੇ ਤੁਸੀਂ ਥੱਲੇ ਪੂਰਾ ਨੀਲੇ ਬਾਣਾ ਪਾਇਆ ਹੋਇਆ, ਤਾਂ ਫਿਰ ਸਵਾਰੀਆਂ ਵੀ ਹੁੰਦੀਆਂ ਨੇ, ਖੁਸ਼ ਹੁੰਦੀਆਂ ਨੇ ਦੇਖ ਕੇ ਵੀ ਬਾਣੇ ਨੂੰ ਵੇਖ ਕੇ ਵੀ ਇੱਕ nihang singh ਨਾਲ ਅਸੀਂ ਸਵਾਰੀ ਕਰ ਰਹੇ ਹਾਂ।
ਹਾਂ ਬਾਬਾ ਜੀ, ਬਹੁਤ ਹੁੰਦੇ ਨੇ। ਮੈਂ ਜੋ ਗੱਲੇ ਹੈ ਮੈਂ ਪਰਮੇਸ਼ਰ ਮਹਾਰਾਜ ਦੀ ਕਰਦਾ, ਹੋਰ ਤਾਂ ਮੈਂ ਕੋਈ ਕਰਨੀ ਨਹੀਂ। ਮੈਂ ਉਹਨਾਂ ਨੂੰ ਇਹੀ ਸਿਖਾਉਣਾ ਵੀ ਭਾਈ ਮਾਲਕ ਦਾ ਬਣੋ, ਉਹਦੇ ਉਹਨੂੰ ਧਿਆ ਕੇ ਰੱਖੋ ਹਰ ਟਾਈਮ, ਉਹਦਾ ਹੀ ਬਾਣੀ ਪੜ੍ਹੋ, ਤੇ ਹੋਰ ਇੱਥੇ ਕੋਈ ਦੁਨੀਆ 'ਚ ਕੁਛ ਨਹੀਂ ਹੈਗਾ, ਦੁਨੀਆ 'ਤੇ ਕੁਛ ਨਹੀਂ ਬਾਬਾ ਜੀ, ਇੱਕ ਉਹ ਪਰਮੇਸ਼ਰ ਦਾ ਹੀ ਨਾਮ ਆ ਬਸ।
ਹਾਂ, ਵੀ ਮੈਂ ਜਿਹੜੀ ਹੈਗੀ ਆ ਇਹ ਸਿਰਫ ਇਹ ਜਿਹੜੀ ਅਸੀਂ ਕਹਿੰਦੇ ਰਹਿੰਦੇ ਹਾਂ, ਇਹ ਕੁਝ ਵੀ ਨਹੀਂ ਹੈਗੀ, ਬੰਦੇ ਦਾ ਪਤਾ ਨਹੀਂ ਇੱਕ ਸੈਕਿੰਡ ਦਾ ਨਹੀਂ ਪਤਾ ਹੈਗਾ।
ਬਾਬਾ ਜੀ, ਮੈਂ ਤਾਂ ਜਿੰਨਾ ਚਿਰ ਇਨਸਾਨ ਦੇ ਵਿੱਚ ਮੈਂ ਬੜੀ ਰਹੂ, ਉਨਾ ਚਿਰ ਮਾਲਕ ਨੇੜੇ ਨਹੀਂ ਆਉਂਦਾ। ਜਦੋਂ ਉਹਦੇ ਅੰਦਰੋਂ ਮੈਂ ਨਿਕਲ ਜੂਗੀ ਨਾ, ਫੇਰ ਪਰਮੇਸ਼ਰ ਦਿੰਦਾ, ਫੇਰ ਕਹਿੰਦਾ ਚੱਲ ਹੁਣ ਤੂੰ ਮੇਰਾ ਬਣ ਗਿਆ, ਚੱਲ ਹੁਣ ਤੈਨੂੰ ਮੈਂ ਪਰਵਾਹ ਨਹੀਂ ਛੱਡਦਾ।
ਬਾਬਾ, ਇੱਕ ਇਹ ਵੀ ਹੈਗਾ, ਜਿਵੇਂ ਹੁਣ ਤੁਸੀਂ ਬਜ਼ੁਰਗ ਹੈਗੇ, ਕਈ ਵਾਰੀ ਬੱਚੇ ਕਹਿੰਦੇ ਨੇ ਚਲੋ ਵਾਹਵਾ ਬਜ਼ੁਰਗ ਲੱਗਿਆ ਹੋਇਆ, ਕਮਾਈ ਕਰੀਏ, ਸਾਨੂੰ ਘਰੇ ਲਿਆ ਕੇ ਕਮਾਈ ਦਿੰਦਾ, ਐਵੇਂ ਤਾਂ ਨਹੀਂ ਕਿਤੇ ਹੈਗਾ ਘਰ 'ਚ?
ਨਹੀਂ ਨਹੀਂ ਬਾਬਾ ਜੀ, ਉਹ ਨਹੀਂ ਗੱਲ। ਉਹ ਤਾਂ ਮੈਨੂੰ ਕਹਿੰਦੇ ਨੇ, ਕਹਿੰਦੇ ਤੂੰ ਬਹਿ ਜਾ ਕਰ, ਆਰਾਮ ਕਰ ਲੈ। ਮੈਂ ਕਿਹਾ ਵੀ ਮੈਂ ਆਰਾਮ ਨਹੀਂ ਕਰਨਾ, ਜਿੰਨਾ ਚਿਰ ਮੇਰਾ ਸਰੀਰ ਚੱਲਦਾ ਉਨਾ ਚਿਰ ਮੈਂ ਮੰਜੇ 'ਤੇ ਨਹੀਂ ਬਹਿੰਦਾ। ਕਿਉਂ ਬਾਬਾ ਜੀ? ਇਹ ਸਰੀਰ ਦੀ ਮਿੱਟੀ ਬਣਨੀ ਹੈ, ਇਹਨੂੰ ਸੋਹਲ ਕਰਕੇ ਕਿਉਂ ਕਰੀਏ? ਕੰਮ ਲਓ ਇਹਦੇ ਕੋਲੋਂ। ਇਹ ਤਾਂ ਸੋਹਲ ਉਹ ਬੰਦਾ ਕਰ ਦਿੰਦਾ, ਜਾਣ ਬੁੱਝ ਕੇ ਕਰਦਾ, ਜਿਹੜਾ ਕਹਿੰਦਾ ਨਾ ਬਈ ਮੈਂ ਨਹੀਂ ਡੱਕਾ ਤੋੜਨਾ। ਬਿਲਕੁਲ ਨਹੀਂ, ਬਿਲਕੁਲ ਨਹੀਂ ਹੁੰਦਾ ਬਾਬਾ ਜੀ।
ਬੰਦਾ ਕਦੇ ਬੁੜਾ ਹੁੰਦਾ ਵੈਸੇ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ।
ਅਸੀਂ ਹੁਣ ਦੇਖ ਲਓ ਤੁਹਾਡੇ ਸਾਹਮਣੇ ਖੜ੍ਹੇ ਹਾਂ, ਮੈਂ 12 ਘੰਟੇ ਪੂਰੇ ਗੱਡੀ ਚਲਾਉਂਦਾ, ਮੈਂ 12 ਘੰਟੇ ਗੱਡੀ ਚੋਂ ਬਾਹਰ ਨਹੀਂ ਨਿਕਲਦਾ, ਵਿੱਚ ਬੈਠੀ ਰਹੀਦਾ।
ਅੱਛਾ, ਉਹ ਟੂਈ ਟਾਈ ਜੀ ਜਿਹੜੀ ਹੁੰਦੀ, ਕਈ ਵਾਰੀ ਇਸ ਉਮਰ ਵਿੱਚ ਤਾਂ ਗੋਡੇ ਹੀ ਬੰਦੇ ਦੇ ਉਹ ਹੋ ਜਾਂਦੇ ਨੇ, ਬੰਦਾ ਕਹਿੰਦਾ ਗੋਡਿਆਂ ਤੇ ਰਹਿ ਗਿਆ।
ਬਿਲਕੁਲ ਨਹੀਂ। ਮਖਾਂ ਬਾਬਾ ਜੀ, ਨਾ ਗੋਡੇ ਦੁਖਣ ਨਾ ਢੂਹੀ ਦੁਖੇ, ਬਿਲਕੁਲ ਸਰੀਰ ਮੇਰਾ ਨਿਰੋਧ ਆ, ਟੱਲੀ ਵਰਗਾ, ਕੋਈ ਤਕਲੀਫ ਨਹੀਂ।
ਟੱਲੀ ਟੱਲੀ ਹੈ ਬਾਬੇ ਦੀ ਅਸੀਂ। ਅੱਛਾ
ਮੈਨੂੰ ਕਹਿੰਦੇ ਨੇ ਬਾਬੇ ਤੂੰ ਇੰਨਾ ਕਿਵੇਂ ਬਹਿ ਜਾਂਦਾ? ਮੈਂ ਕਿਹਾ ਬੈਠੇ ਆ, ਉਹ ਮਾਲਕ ਮੇਰੇ ਨਾਲ ਆ।
ਅੱਛਾ, ਬਾਬਾ ਜੀ, ਤੁਸੀਂ ਫਿਰ ਐਕਸਰਸਾਈਜ਼ ਵਗੈਰਾ ਕਰ ਲੈਂਦੇ ਹੋ?
ਹੈਂ ਜੀ?
ਐਕਸਰਸਾਈਜ਼ ਵਗੈਰਾ ਵੀ ਕਰਦੇ ਹੋ ਕੋਈ ਕਸਰਤ?
ਬਾਬਾ ਜੀ, ਮੈਂ ਕੁਛ ਨਹੀਂ ਕਰਦਾ, ਮੈਂ ਸਿਰਫ ਪਰਮੇਸ਼ਰ ਦਾ ਹੀ ਨਾਮ ਲੈਂਦਾ, ਮਾਲਕ ਦਾ ਹੀ।
ਹਾਂ ਹਾਂ,
ਉਸੇ ਨੂੰ ਕਹੀਦਾ ਵੀ ਮਹਾਰਾਜ ਤੈਂ ਹੀ ਰੱਖਣਾ ਜਿਹੋ ਜਿਹਾ ਰੱਖਣਾ ਤੰਦਰੁਸਤ, ਬਾਕੀ ਮੇਰੇ ਵਾਸਤੇ ਕੋਈ ਰੋਗ ਨਹੀਂ ਹੈਗਾ, ਤੁਸੀਂ ਹੋ ਜੋ ਹੈਗੇ ਹੋ। ਰੱਖਦੇ ਵੀ ਨੇ।
ਫਿਰ ਵੀ ਕੁਛ ਨਾ ਕੁਛ ਤੁਸੀਂ ਵਰਜਿਸ਼ ਕਰਦੀ ਰਹਿੰਦੇ ਹੋਗੇ ਤੇ ਹੈਂ?
ਬਿਲਕੁਲ ਨਹੀਂ ਬਾਬਾ ਜੀ, ਆਹੀ ਵਰਜਿਸ਼ ਆ ਜਿਹੜੀ ਗੱਡੀ ਦੇ ਬਸ ਸਟੀਅਰਿੰਗ ਮੋੜੀ ਜਾਣਾ, ਗੇਅਰ ਪਾਈ ਜਾਣੇ ਨੇ, ਆਹੀ ਵਰਜਿਸ਼ ਆ।
ਅੱਛਾ, ਇਹ ਗੇਅਰ ਵਾਲਾ ਹੀ ਹੈ ਤੁਹਾਡੇ ਕੋਲ ਸਟੀਅਰਿੰਗ ਅੱਜ ਵੀ?
ਹਾਂਜੀ ਹਾਂਜੀ
ਤੇ ਬਾਬਾ, ਇਹ ਤਾਂ ਗੇਅਰ ਜਦੋਂ ਆਪਾਂ ਪਾਣੇ ਹੁੰਦੇ ਨੇ, ਫਿਰ ਜ਼ੋਰ ਜਿਹਾ ਵੀ ਲੱਗਦਾ, ਗੁੱਟ ਗੁੱਟ ਕਾਮਯਾਬ ਨੇ ਪੂਰੇ।
ਬਾਬਾ ਜੀ, ਐਨ ਨੇ ਪੂਰੇ।
ਅੱਛਾ,
ਕਿਸੇ ਮੇਰੇ ਬਾਬਾ ਜੀ, ਮੇਰਾ ਸਰੀਰ ਬਿਲਕੁਲ ਨਿਰੋਗ ਆ।
ਹਾਂ,
ਮੈਨੂੰ 20 ਸਾਲ ਹੋ ਗਏ ਹੋਣਗੇ ਬੁਖਾਰ ਚੜ੍ਹੇ ਨੂੰ, ਮੈਨੂੰ ਕਦੇ ਬੁਖਾਰ ਨਹੀਂ ਚੜ੍ਹਿਆ।
ਅੱਛਾ ਅੱਛਾ।
ਆਹ ਠੰਡ ਤੇ ਲੰਘ ਗਈ, ਕਦੇ ਸਵਾਲ ਹੀ ਨਹੀਂ ਪੈਦਾ, ਕਦੇ ਸਿਰ ਨਹੀਂ ਦੁਖਿਆ, ਕਦੇ ਗੋਲੀ ਨਹੀਂ ਖਾਧੀ ਡਾਕਟਰ ਤੋਂ ਲੈ ਕੇ।
ਲੋਕੀ ਤਾਂ ਹੋਪ ਹੋਪ ਕਰਦੇ ਫਿਰਦੇ ਨੇ, ਕਹਿੰਦੇ ਨੇ ਵੀ ਬਾਬੇ ਦਾ ਤਾਂ ਆਪਦਾ ਦਰਵਾਜ਼ਾ ਖੁੱਲ੍ਹਿਆ, ਲੋਕਾਂ ਨੂੰ ਸਗੋਂ ਲਾਰਕ ਨੇ ਪੜਦੇ ਆ।
ਆਪਣੀ ਆਹ ਦਵਾਈਆਂ ਮੇਰੇ ਕੋਲ ਆਪਣੀਆਂ ਬਣਾਈਆਂ ਨੇ, ਜੇ ਕੋਈ ਮਾੜੀ ਮੋਟੀ ਦਿੰਦੀ ਆ ਤਾਂ ਆਪਣੀ ਦਵਾਈ ਦੀ ਇੱਕ ਪੁੜੀ ਖਾ ਲਈਦੀ ਆ ਬਸ।
ਅੱਛਾ,
ਹਾਂ, ਇਹ ਬਾਬੇ ਨਾਨਕ ਦੀਆਂ ਦਵਾਈਆਂ ਨੇ, ਮੇਰੀਆਂ ਥੋੜ੍ਹਾ ਨੇ। ਮੈਂ ਤਾਂ ਇੱਕ ਸਪਲਾਈ ਕਰਨੇ ਵਾਲਾ। ਮੈਂ ਸਿਰਫ ਬਾਬਾ ਜੀ ਇਹਦੀ ਲਾਗਤ ਤੇ ਲੈਂਦਾ ਜਿੰਨੀ ਲੱਗਦੀ ਹੈ, ਬਾਕੀ ਤਾਂ ਮੈਂ ਆਪਣੀ ਜਿੰਨੀ ਮਿਹਨਤ ਹੈ ਮੇਰੀ, ਮੈਂ ਸਾਰੀ ਸੇਵਾ ਚਲਾਉਣਾ। ਇੱਥੇ ਹੈ ਕੀ ਦੁਨੀਆ 'ਤੇ? ਕੁਛ ਨਹੀਂ ਹੈਗਾ।
ਮਿੱਟੀ ਹੈ।
ਸਰੀਰ ਤਾਂ ਇਨਸਾਨ ਦਾ ਉਹੀ ਹੈ, ਚੰਗੇ ਕੰਮ ਕਰੋ, ਕਿਰਤ ਕਰੋ।
ਗੁਰਬਾਣੀ ਦੇ ਸ਼ਬਦ ਬਾਬਾ ਜੀ ਕੋਈ ਯਾਦ ਹੈਗੇ ਕੋਈ ਅਸੀਂ ਤੁਹਾਡੇ ਕੋਲ ਸੁਣਨਾ ਚਾਹੀਏ ਕੋਈ, ਮਤਲਬ ਵੈਸੇ ਜੇ ਨਹੀਂ?
ਬਾਬਾ ਜੀ, ਮੈਂ ਮੂਲ ਮੰਤਰ ਦਾ ਜਾਪ ਕਰਦਾ ਸਾਰਾ।
ਅੱਛਾ ਜੀ, ਅੱਛਾ ਜੀ,
ਹਾਂ, ਏਕ ਓੰਕਾਰ ਤੋਂ ਲੈ ਕੇ
ਕਰ ਸਕਦੇ ਹੋ ਸਾਡੇ ਚੈਨਲ ਮਾਧਿਅਮ ਜੇਕਰ ਅਸੀਂ ਤੁਹਾਨੂੰ ਕਹੀਏ ਤਾਂ?
ਹਾਂ ਕਰਦੇ ਹਾਂ,
ਬਿਲਕੁਲ, ਤੁਸੀਂ ਅਸੀਂ ਚਾਹਾਂਗੇ ਤੁਸੀਂ ਮੂਲ ਮੰਤਰ ਸਾਡੇ ਜਿਹੜੇ ਨੌਜਵਾਨਾਂ ਲਈ ਜ਼ਰੂਰ ਅਸੀਂ।
ਕਰਦੇ ਹਾਂ ਬਾਬਾ ਜੀ। ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦਿ ਸੱਚ ਜੁਗਾਦਿ ਸੱਚ ਹੈ ਭਿ ਸੱਚ ਨਾਨਕ ਹੋਸੀ ਭਿ ਸੱਚ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ। ਇਹੀ ਸਭ ਤੋਂ ਵੱਡੀ ਆਪਣੀ ਕਮਾਈ ਹੈਗੀ ਜ਼ਿੰਦਗੀ ਦੀ,
ਇਹੀ ਹੈ ਬਸ ਬਾਬਾ ਜੀ, ਮੈਂ ਮੂਲ ਮੰਤਰ ਦਾ ਹੀ ਜਾਪ ਕਰਦਾ।
ਮੂਲ ਮੰਤਰ। ਤੇ ਬਾਬਾ ਜੇਕਰ ਆਪਾਂ ਜਿਵੇਂ ਅਸੀਂ ਨੌਜਵਾਨ ਹੈਗੇ, ਕਹਿੰਦੇ ਨੇ ਮੂਲ ਮੰਤਰ ਜਾਪ ਕਰਦੇ ਰਹੋ ਰੋਜ਼ਾਨਾ, ਤਾਂ ਕਹਿੰਦੇ ਦੁੱਖ ਵੀ ਤੁਹਾਡੇ ਨੇੜੇ ਨਹੀਂ ਆਉਂਦਾ।
ਹਾਂ, ਦੋ ਹੀ ਨਹੀਂ ਆਉਂਦਾ। ਇਹ ਬਾਬਾ ਜੀ ਇਹਦੇ 'ਚ ਸਾਰੇ ਬਾਣੀ ਦਾ ਨਿਚੋੜ ਮੂਲ ਮੰਤਰ ਦੇ ਵਿੱਚ ਆ।
ਇਹਨੇ ਮੂਲ ਮੰਤਰ ਚ ਹੈ ਜੀ।
ਹਾਂਜੀ, ਜਿਹਨੇ ਪੂਰਾ ਗੁਰੂ ਗ੍ਰੰਥ ਸਾਹਿਬ ਪੜ੍ਹ ਲਿਆ, ਸਮਝ ਲਓ ਜਿਹਨੇ ਮੂਲ ਮੰਤਰ ਜਿਹਨੇ ਜਾਪ ਕਰ ਲਿਆ ਨਾ, ਉਹਨੇ ਗੁਰੂ ਗ੍ਰੰਥ ਸਾਹਿਬ ਸਾਰਾ ਪੜ੍ਹ ਲਿਆ।
ਅੱਛਾ ਜੀ,
ਬਹੁਤ ਤਾਕਤ ਹੈ ਇਹਦੇ ਵਿੱਚ। ਬਾਕੀ ਬਾਬਾ ਜੀ, ਆਹ ਬਾਣਾ ਗੁਰੂ ਸਾਹਿਬ ਦਾ, ਜਿੰਨੀ ਬਾਣੇ ਦੇ ਵਿੱਚ ਤਾਕਤ ਹੈ ਇਹਦੇ ਵਿੱਚ, ਉਨੀ ਕਾਸੇ 'ਚ ਨਹੀਂ ਹੈ, ਦੁਨੀਆ 'ਚ ਨਹੀਂ ਕੋਈ ਇਹੋ ਜਿਹਾ।
ਕਿੰਨੇ ਸਾਲ ਉਮਰ ਹੋ ਗਈ ਬਾਬਾ ਹੁਣ?
ਬਾਬਾ ਜੀ, ਮੇਰੀ ਉਮਰ 95 ਸਾਲ ਦੀ ਹੋ ਗਈ।
95 ਸਾਲ ਦੀ ਹੋ ਗਈ ਹੈ।
ਹਾਂ
ਤੇ ਕੋਈ ਮਤਲਬ ਪਰਮਾਤਮਾ ਦੀ ਪੂਰੀ ਕਿਰਪਾ ਹੈਗੀ ਹੈ।
ਬਾਬਾ ਜੀ, ਬਿਲਕੁਲ ਮਾਲਕ ਦੀ ਉਹ ਕਿਰਪਾ ਨਾਲ ਫਿਰਦਾ ਮੈਂ।
ਜੈਕਾਰਾ ਲਾ ਦਿਓ ਫਿਰ ਇੱਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੇਖੋ ਜੀ, ਅੱਜ ਵੀ nihang singh ਸਾਡੇ ਨਾਲ ਬਜ਼ੁਰਗ ਹੈਗੇ ਨੇ, ਇਹਨਾਂ ਤੋਂ ਸਾਨੂੰ ਆਸ਼ੀਰਵਾਦ ਵੀ ਲੈਣਾ ਚਾਹੀਦਾ ਤੇ ਸਲੂਟ ਵੀ ਅਸੀਂ ਕਹਿ ਸਕਦੇ ਹਾਂ ਕਿ ਕਿਉਂਕਿ ਜਿਹੜੇ ਅਸੀਂ ਬਜ਼ੁਰਗ ਕਹਿ ਦਿੰਦੇ ਆ, ਅਸੀਂ ਬੁੜੇ ਹੋ ਗਏ, ਪਰ ਜਿਹੜਾ ਇਹ ਸ਼ਖਸ ਹੈਗਾ ਤੁਹਾਡੇ ਸਾਹਮਣੇ ਹੈ, 95 ਸਾਲ ਉਮਰ ਦੱਸ ਰਹੇ ਨੇ ਤੇ ਅੱਜ ਵੀ ਬਾਬੇ ਨਾਨਕ ਦੀ ਜਿਹੜੀ ਕਿਰਤ ਕਮਾਈ ਹੈਗੀ ਹੈ ਉਸ ਦਾ ਇੱਕ ਜਿਹੜਾ ਖੱਟਿਆ ਖਾ ਰਹੇ ਨੇ ਤੇ ਪਰਿਵਾਰ ਵੀ ਜਿਹੜਾ ਪਾਲ ਰਹੇ ਨੇ। ਸੋ ਸਾਨੂੰ ਵੀ ਅਜਿਹੇ ਜਿਹੜੇ ਬਜ਼ੁਰਗ ਹੈਗੇ ਨੇ, ਇਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ ਤੇ ਜਿਹੜਾ ਕੰਮ ਜਿਹੜਾ ਕੀਤਾ ਉਹ ਸਾਡਾ ਕਰਮ ਹੈਗਾ, ਉਸ ਨੂੰ ਹੀ ਕਰਕੇ ਜ਼ਿੰਦਗੀ 'ਚ ਅੱਗੇ ਵਧਣਾ ਚਾਹੀਦਾ ਹੈ। ਸੋ ਅਜਿਹੀਆਂ ਸਟੋਰੀਆਂ ਤੁਹਾਡੇ ਨਾਲ ਰੂਬਰੂ ਕਰਾਉਂਦੇ ਰਹਾਂਗੇ। ਜੁੜੇ ਰਹੋ Daily Post Punjabi ਦੇ ਨਾਲ। ਕੈਮਰਾ ਪਰਸਨ ਰੋਸ਼ਨ ਦੇ ਨਾਲ ਸੰਦੀਪ ਕੰਬੋਜ, ਚੰਡੀਗੜ੍ਹ ਤੋਂ।